ਕੀ ਕਹਿਣਾ ਚਾਹੋਗੇ, Kangana ਰਣੌਤ ਦਾ ਥੱਪੜ, ਏਡੀ ਵੱਡੀ ਸਿਆਸਤ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ?
ਪਹਿਲੀ ਗੱਲ ਵੀ ਭਾਜੀ Kangana ਦਾ ਨਾਂ ਹੀ ਨਾ ਲਓ।
ਕਿਉਂ Kangana ਦਾ ਨਾਮ ਕਿਉਂ ਨਾ ਲਓ?
ਇਹੋ
Kangana ਤੋਂ ਤਾਂ ਵਿਵਾਦ ਸ਼ੁਰੂ ਹੋਇਆ।
ਉਹ ਇਹੋ ਜੀ ਚਵਲ ਜਨਾਨੀ ਦਾ ਨਾਂ ਲਓਗੇ ਤਾਂ ਰੋਟੀ ਤੱਕ ਨਹੀਂ ਮਿਲਦੀ ਕਿਸੇ ਨੂੰ। ਉਹਦੇ ਤੇ ਕੋਈ ਮੱਥੇ ਲੱਗ ਕੇ ਨਹੀਂ ਰਾਜੀ Punjab ਦਾ। ਤੁਸੀਂ ਕਿਹਦਾ ਨਾਂ ਲਈ ਜਾਂਦੇ ਜੇ? ਉਹਨੂੰ ਕੌਣ ਪਸੰਦ ਕਰਦਾ? ਉਹ ਮੰਦਬੁੱਧੀ ਇੱਕ ਮਾਨਸਿਕ ਰੋਗੀ ਜਨਾਨੀ, ਉਹਨੂੰ ਕੌਣ ਪੁੱਛਦਾ ਇੱਥੇ Punjab 'ਚ?
ਹੂੰ
ਤੁਸੀਂ ਉਹਨੂੰ ਹਾਈ ਹਾਈਪ ਦੇ ਰਹੇ ਕਿਉਂ Punjab 'ਚ? ਨਾ ਉਹਨੂੰ ਚੁੱਕੋ, ਨਾ ਉਹਦਾ ਨਾਂ ਲਓ, ਕੁਛ ਨਹੀਂ, ਐਵੇਂ ਹੀ ਆ ਉਹ ਤੇ ਬਸ ਐਵੇਂ ਉਹਦਾ ਦਾਅ ਲੱਗ ਗਿਆ ਵਾ।
ਹੂੰ ਕਹੋਗੇ ਕਿ ਮੁੱਦਾ ਚੁੱਕਿਆ ਜਾਵੇ Punjab ਦੇ ਵਿੱਚ ਕਿ ਜ਼ਮੀਨ ਜਿਹੜੀ ਆ ਉਹ ਬਾਹਰ ਦੇ ਸੂਬੇ ਦੇ ਲੋਕ ਇੱਥੇ ਆ ਕੇ ਨਾ ਜਿਹੜੀ ਆ ਅ, ਖਰੀਦ ਸਕਣ?
ਵੀ ਤੁਸੀਂ ਉੱਥੇ ਦੇ ਬਾਰਡਰਾਂ ਤੇ ਜਾ ਕੇ ਵੇਖ ਲਓ, ਲਾਈਨਾਂ ਲੱਗੀਆਂ, ਸੱਠ ਰੁਪਏ ਪਰਚੀ ਦੇਣੀ ਪੈਂਦੀ ਆ, ਉਹ ਪਰਚੀ ਕਟਾ ਕੇ ਅੰਦਰ ਤੁਹਾਨੂੰ ਐਂਟਰੀ ਮਿਲਣੀ ਆ। ਤੇ ਇੱਥੇ ਜਿਹੜਾ ਮਰਜ਼ੀ ਆ ਜੇ, ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ। ਇੱਥੇ ਤੇ ਜਗ੍ਹਾ ਵੀ ਲੈ ਲਓ ਆਣ ਕੇ ਭਾਵੇਂ, ਸਰਕਾਰ ਸੁਣਨ ਲਈ ਤਿਆਰ ਹੀ ਨਹੀਂ। ਇਹ ਤੇ ਕੰਮ Punjab ਸਰਕਾਰ ਦਾ, Punjab ਸਰਕਾਰ ਕਰਦੇ ਮਤਾ ਪਾਸ।
ਹੂੰ
ਹਿਮਾਚਲ ਵਾਲਿਆਂ ਨੇ ਕੀਤਾ ਹੀ ਆ, Punjab ਦੇ ਨੂੰ ਜਗ੍ਹਾ ਨਹੀਂ ਲੈਣ ਦਿੰਦੇ ਉੱਥੇ। ਇੱਕ ਬਾਹਰੋਂ ਸਪੇਨ ਤੋਂ ਆਏ ਬੰਦੇ ਤੇ ਉਹ ਕੀ ਮੈਸੇਜ ਗਿਆ ਵੀ ਇੱਕ ਸਟੇਟ ਦੇ ਲੋਕ ਐਦਾਂ ਦੇ ਲੋਕ ਆ ਵੀ ਜਿਹੜੇ ਗਲ ਪੈ ਜਾਂਦੇ ਕਿਸੇ ਦੇ।
ਹਾਂ, ਲੇਕਿਨ ਉਹ ਕਹਿ ਰਹੇ ਸੀ, ਕਹਿੰਦੇ ਅਸੀਂ ਤੇ ਦੁਬਾਰਾ Punjab 'ਚ ਰਹਿਣ ਲਈ ਆਏ ਸੀਗਾ ਵਾਪਸ, ਹੁਣ ਲੱਗਦਾ ਕਿ ਉਹ Punjab 'ਚ ਵਸ ਜਾਣਗੇ ਵਾਪਸ?
ਹੁਣ ਜੇ ਉੱਥੋਂ ਦੀ ਪੁਲਿਸ ਨੇ ਕਿਹਾ ਵਾ ਨਾ ਵੀ ਇਹਨਾਂ ਸਾਨੂੰ ਲਿਖ ਕੇ ਦਿੱਤਾ ਵਾ ਬਿਆਨ ਵੀ ਅਸੀਂ ਕਾਰਵਾਈ ਨਹੀਂ ਕਰਾਉਣੀ, ਇਹਨਾਂ ਦਾ ਕਾਰਵਾਈ ਕਰਾਉਣਾ ਬਣਦਾ ਉੱਥੇ।
ਹਾਂ।
ਜਦੋਂ ਇਸ ਲੈਵਲ ਤੇ ਮੀਡੀਆ 'ਚ ਗੱਲ ਆ ਗਈ ਆ, ਦੋ ਸਟੇਟਾਂ ਆਹਮੋ ਸਾਹਮਣੇ ਤੁਸੀਂ ਕਰਤੀਆਂ ਤੇ ਤੁਸੀਂ ਉਸ ਚੀਜ਼ ਨੂੰ ਕਹੋ ਅਸੀਂ ਕਾਰਵਾਈ ਨਹੀਂ ਕਰਾਉਣੀ, ਤੇ ਫਿਰ ਉੱਥੇ ਮੈਂ ਦੱਸੋ ਕੀ ਕਰੂੰਗਾ ਜਾਂ ਤੁਸੀਂ ਕੀ ਕਰੋਗੇ? ਉਹ ਗੱਲ ਆਮ ਬੰਦੇ ਦੀ ਆ ਗਈ, ਅੱਜ ਇੱਕ ਮੁਲਾਜ਼ਮ ਨੂੰ ਰੋਕ ਲਿਆ ਤੇ ਫਿਰ ਜੇ ਮੁਲਾਜ਼ਮ ਦੀ ਨਹੀਂ ਰਿਸਪੈਕਟ ਕਰਦੇ। ਮੈਂ ਤਾਂ ਪਹਿਲਾਂ ਹੀ ਕਿਹਾ ਵੀ ਹਿਮਾਚਲ ਦੀ ਪੁਲਿਸ ਹੈ ਜਿਹੜੀ ਨਾ, ਉਹ ਬਹੁਤ ਤਲਖੀ ਨਾਲ ਲੋਕਾਂ ਨਾਲ ਪੇਸ਼ ਆਉਂਦੀ ਆ, ਬਹੁਤ ਗਲਤ ਪੇਸ਼ ਆਉਂਦੀ ਆ, ਉਹ ਥੋੜਾ ਜਿਹਾ ਲਿਹਾਜ਼ ਕਰਨਾ ਚਾਹੀਦਾ। ਔਰ ਇਹ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ।
Kangana ਰਣੌਤ ਤੇ ਵੱਜੇ ਥੱਪੜ ਨੂੰ ਲੈ ਕੇ ਲਗਾਤਾਰ ਹੀ ਹਿਮਾਚਲ ਅਤੇ Punjab ਆਹਮੋ ਸਾਹਮਣੇ ਨਜ਼ਰ ਆ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬੀਤੇ ਸਮੇਂ ਦੇ ਵਿੱਚ ਇੱਕ ਐਨ ਆਰ ਆਈ ਜੋੜੇ ਦੇ ਉੱਤੇ ਹਿਮਾਚਲ ਦੇ ਵਿੱਚ ਹਮਲਾ ਕੀਤਾ ਗਿਆ, ਜਿਸ ਨੂੰ ਲੈ ਕੇ ਕਾਫੀ ਵਿਵਾਦ ਜਿਹੜਾ ਸੀ ਵਾਧਾ ਹੋਇਆ ਨਜ਼ਰ ਆਇਆ, ਜਿਸ ਤੋਂ ਬਾਅਦ Punjab ਦੇ ਕਈ ਵੱਡੇ ਆਗੂਆਂ ਵੱਲੋਂ ਅਤੇ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਿਹਾ ਗਿਆ ਕਿ ਹਿਮਾਚਲ ਦਾ ਬਾਈਕਾਟ ਕੀਤਾ ਜਾਵੇ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਓਬੀਸੀ ਦੇ Punjab ਦੇ ਪ੍ਰਧਾਨ ਨੇ ਸੋਨੂ ਜੰਡਿਆਲਾ ਜੀ। ਸੋਨੂ ਜੀ, ਪਹਿਲਾਂ ਤਾਂ ਕੀ ਕਹਿਣਾ ਚਾਹੋਗੇ, Kangana ਰਣੌਤ ਦਾ ਥੱਪੜ ਤੇ ਏਡੀ ਵੱਡੀ ਸਿਆਸਤ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ?
ਪਹਿਲਾਂ ਤੇ ਤੁਹਾਡੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਦੇਖੋ, ਜਿਹੜਾ ਇਹ ਅੱਜ ਕੱਲ੍ਹ ਵਿਵਾਦ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਮੀਡੀਆ ਤੇ ਕਿ Kangana ਰਣੌਤ ਦੇ ਥੱਪੜ ਵੱਜਾ Punjab ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਤੇ ਉੱਥੇ ਹੋ ਗਿਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤੇ ਸਿਰਫ ਐਵੇਂ ਜੋੜਿਆ ਜਾ ਰਿਹਾ ਵਾ ਨਾਲ। ਵੇਖੋ, ਉੱਥੋਂ ਦੇ ਲੋਕ ਜਿਹੜੇ ਆ ਨਾ, ਉਹ ਵੀ ਕੋਈ ਐਡਾ ਉਹਨੂੰ ਤਵੱਜੋ ਨਹੀਂ ਦਿੰਦੇ। ਉਹ ਦਾਅ ਲੱਗ ਗਿਆ ਉਹਦਾ, ਜਿੱਤ ਗਈ। ਪਰ ਜੇਕਰ ਗੱਲ ਕਰੀਏ ਅਸੀਂ ਵੀ ਉਹਦੇ ਮਗਰ ਲੱਗ ਕੇ ਐਡਾ ਇਹ ਵਿਵਾਦ ਪੈਦਾ ਹੋ, ਗੱਡੀਆਂ ਤੋੜਨਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਤੇ ਸਿਰਫ ਐਵੇਂ ਹਵਾ ਦੇ ਕੇ ਆਪਾਂ ਇਸ ਚੀਜ਼ ਨੂੰ ਨਾ ਕਰੀਏ ਇਹਦੇ ਨਾਲ, ਕਿਉਂਕਿ ਦੋ ਸਟੇਟਾਂ ਨੇ, ਇਸੇ Punjab ਦੇ ਵਿੱਚੋਂ ਹੀ ਹਿਮਾਚਲ ਨਿਕਲਿਆ ਵਾ, ਹਿਮਾਚਲ ਕੋਈ ਬਾਹਰੋਂ ਤੇ ਆਇਆ ਨਹੀਂ। ਤੇ ਵੱਡੇ Punjab ਦੇ ਜਿਹੜੇ ਮੁੱਖ ਮੰਤਰੀ ਕੈਰੋਂ ਸਾਹਿਬ ਰਹੇ ਆ, ਤੇ ਅੱਜ ਉਹੀ Punjab ਨੂੰ ਇਸ ਹਿਸਾਬ ਨਾਲ ਪੇਸ਼ ਕੀਤਾ ਜਾ ਰਿਹਾ ਵਾ। ਕਦੀ ਤੇ ਸਾਨੂੰ ਦਿੱਲੀ ਦੇ ਬਾਰਡਰਾਂ ਤੇ ਰੋਕ ਲਿਆ ਜਾਂਦਾ ਤੇ ਕਦੀ ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਕਿਹਾ ਜਾਂਦਾ ਕਿ ਖਾਲਿਸਤਾਨੀ ਅੱਤਵਾਦੀ ਆ, ਤੇ ਕਦੀ ਸਾਨੂੰ ਇੱਥੇ ਕਿਹਾ ਜਾਂਦਾ। ਇੱਕੋ ਹੀ ਗੱਲ ਰਹਿ ਗਈ ਆ ਸਾਨੂੰ ਭੰਡਣ ਦੀ ਹਰ ਜਗ੍ਹਾ ਹੀ, ਇਹ ਮਾੜੇ ਨੇ, ਇਹ ਮਾੜੇ ਨੇ, ਮਾੜੇ ਨੇ। ਗਲਤੀ ਕਿਹਦੀ ਹੁੰਦੀ? ਗਲਤੀ ਹੁੰਦੀ ਇੱਕ ਦੋ ਬੰਦਿਆਂ ਦੀ, ਉਹਨਾਂ ਕਰਕੇ ਟਾਰਗੇਟ ਸਾਰੀ ਕਮਿਊਨਿਟੀ ਨੂੰ ਕੀਤਾ ਜਾਂਦਾ। ਜੇ Punjab ਨਾ ਹੋਵੇ ਨਾ ਤੇ ਦੇਸ਼ ਦਾ ਢਿੱਡ ਕੌਣ ਭਰੇ? ਇਸ ਕਰਕੇ Punjab ਜਿਹੜਾ ਉਹ ਚੜ੍ਹਦੀ ਕਲਾ ਵਾਲਾ ਵਾ।
ਇਹਨਾਂ ਦੂਜਿਆਂ ਨੂੰ ਦੂਜਿਆਂ ਨੂੰ ਕੌਣ ਸਮਝਾਵੇ? Punjab ਨਾ ਹੋਵੇ ਤਾਂ ਕਿਹਦਾ ਢਿੱਡ ਨਾ ਭਰੇ, ਲੋਕਾਂ ਨੂੰ ਕਿੱਦਾਂ ਸਮਝਾਇਆ ਜਾ ਸਕਦਾ? ਤੁਸੀਂ ਮੈਨੂੰ ਦੱਸੋ, ਕਿਉਂਕਿ ਲਗਾਤਾਰ ਹੀ ਵਿਵਾਦ ਵੱਧਦਾ ਜਾ ਰਿਹਾ ਸੋਨੂ ਜੀ, ਕਿਉਂਕਿ ਲਗਾਤਾਰ ਤੁਸੀਂ ਕਹਿੰਦੇ Kangana ਨਾਲ ਨਾ ਜੋੜਿਆ ਜਾਵੇ, Kangana ਨਾਲ ਥੱਪੜ ਪੈਂਦਾ, ਉਸ ਤੋਂ ਬਾਅਦ ਐਨ ਆਰ ਆਈ ਜੋੜਾ ਕੁੱਟਿਆ ਜਾਂਦਾ, ਉਸ ਤੋਂ ਬਾਅਦ ਇਸੇ ਤਰ੍ਹਾਂ ਦਾ ਹੀ ਵਿਵਾਦ ਜਿਹੜਾ ਵਾ ਇੱਕ ਪੁਲਿਸ ਅਧਿਕਾਰੀ ਦੇ ਨਾਲ ਸਾਹਮਣੇ ਆਉਂਦਾ। ਬੇਸ਼ੱਕ ਉਹ ਰੋਂਗ ਸਾਈਡ ਸੀ, ਮੰਨਦੇ ਆ, ਲੇਕਿਨ ਪੁਲਿਸ ਅਧਿਕਾਰੀ ਦਾ ਮਤਲਬ ਬਣਦਾ ਜੇ ਯੂਨੀਫਾਰਮ ਚ ਪਾਈ ਹੈ ਤੇ ਉਹਨੂੰ ਸਹੀ ਗਾਈਡ ਕਰਨਾ, ਨਾ ਕਿ ਉਸ ਨਾਲ ਰੂਡ ਲੈਂਗੁਏਜ ਯੂਜ਼ ਕਰਨਾ। ਤੀਸਰੇ ਨੰਬਰ ਤੇ ਅੱਜ ਗੱਡੀਆਂ ਤੋੜ ਦਿੱਤੀਆਂ ਗਈਆਂ, ਇਹਨੂੰ ਕਿਉਂ ਨਾ ਜੋੜਿਆ ਜਾ ਸਕੇ? Kangana ਰਣੌਤ ਹਮੇਸ਼ਾ ਹੀ Punjab ਦੇ ਨੌਜਵਾਨਾਂ ਨੂੰ ਖਾਲਿਸਤਾਨੀ ਕਹਿੰਦੀ ਰਹੀ ਹੈ, ਵੱਖਵਾਦੀ ਕਹਿੰਦੀ ਰਹੀ ਹੈ, ਲੇਕਿਨ ਜਦੋਂ ਉਹਨੂੰ ਆਪ ਥੱਪੜ ਪਿਆ ਤਾਂ ਉਸ ਤੋਂ ਬਾਅਦ ਉਹਨੂੰ ਸਾਰਾ ਕੁਝ ਹੀ ਚੇਤੇ ਆ ਗਿਆ ਤੇ ਹੁਣ ਹਿਮਾਚਲ ਉਹਦੇ ਨਾਲ ਖੜਾ। ਤੁਸੀਂ ਕਹਿ ਰਹੇ ਹੋ ਕਿ ਵੱਡੇ ਭਰਾ ਬਣਨ ਦਾ ਫਿਰ ਫਰਜ਼ ਅਦਾ ਕਰ ਰਹੇ, ਤੁਸੀਂ ਕਹਿ ਰਹੇ ਹਿਮਾਚਲ ਦੇ ਲੋਕ ਹੈ ਹੀ ਨਹੀਂ ਇਸ ਤਰ੍ਹਾਂ ਦੇ ਜਿਹੜੇ ਲੋਕਾਂ ਨੂੰ ਕੁੱਟਦੇ ਨੇ, ਤੇ ਗੱਡੀਆਂ ਕੌਣ ਭੰਨ ਰਿਹਾ ਫਿਰ? Punjab ਦੇ ਲੋਕ ਤੇ ਕੁੱਟ ਖੁਦ ਭੰਨਦੇ ਹੋਏ ਨਜ਼ਰ ਤੇ ਨਹੀਂ ਆਉਂਦੇ ਹੋਣਗੇ।
ਪਹਿਲੀ ਗੱਲ ਵੀ ਭਾਜੀ Kangana ਦਾ ਨਾਂ ਹੀ ਨਾ ਲਓ।
ਕਿਉਂ Kangana ਦਾ ਨਾਮ ਕਿਉਂ ਨਾ ਲਓ?
ਇਹੋ
Kangana ਤੋਂ ਤਾਂ ਵਿਵਾਦ ਸ਼ੁਰੂ ਹੋਇਆ।
ਉਹ ਇਹੋ ਜੀ ਚਵਲ ਜਨਾਨੀ ਦਾ ਨਾਂ ਲਓਗੇ ਤਾਂ ਰੋਟੀ ਤੱਕ ਨਹੀਂ ਮਿਲਦੀ ਕਿਸੇ ਨੂੰ। ਉਹਦੇ ਤੇ ਕੋਈ ਮੱਥੇ ਲੱਗ ਕੇ ਨਹੀਂ ਰਾਜੀ Punjab ਦਾ। ਤੁਸੀਂ ਕਿਹਦਾ ਨਾਂ ਲਈ ਜਾਂਦੇ ਜੇ? ਉਹਨੂੰ ਕੌਣ ਪਸੰਦ ਕਰਦਾ? ਉਹ ਮੰਦ ਬੁੱਧੀ ਇੱਕ ਮਾਨਸਿਕ ਰੋਗੀ ਜਨਾਨੀ, ਉਹਨੂੰ ਕੌਣ ਪੁੱਛਦਾ ਇੱਥੇ Punjab 'ਚ? ਤੁਸੀਂ ਉਹਨੂੰ ਹਾਈ ਹਾਈਪ ਦੇ ਰਹੇ ਕਿਉਂ Punjab 'ਚ? ਨਾ ਉਹਨੂੰ ਚੁੱਕੋ, ਨਾ ਉਹਦਾ ਨਾਂ ਲਓ, ਕੁਛ ਨਹੀਂ, ਐਵੇਂ ਹੀ ਆ ਉਹ ਤੇ ਬਸ ਐਵੇਂ ਉਹਦਾ ਦਾਅ ਲੱਗ ਗਿਆ ਵਾ। ਇਸ ਕਰਕੇ ਤੁਸੀਂ Punjab ਦੀ ਜਿਹੜੀ ਗੱਲ ਕੀਤੀ ਆ, ਜਦੋਂ ਮਨੀਕਰਨ ਸਾਹਿਬ ਗਏ ਸੀਗੇ ਲੋਕ ਆ, ਥੋੜਾ ਟਾਈਮ ਹੀ ਹੋਇਆ, ਉਦੋਂ ਤੇ Kangana ਦੀ ਕੋਈ ਗੱਲ ਨਹੀਂ ਸੀ। ਮੋਟਰਸਾਈਕਲ ਤੋੜਤੇ ਉੱਥੇ, ਉੱਥੇ ਕਿੱਦਾਂ ਡਾਂਗਾ ਮਾਰਨ ਡੇ ਇੱਕ ਦੂਜੇ ਦੇ। ਇਹ ਕੰਮ ਜਦੋਂ ਕਿਤੇ ਮੇਲੇ ਚੱਲਣੇ ਹੋਣ ਚਿੰਤਪੁਰਨੀ ਦੇ, ਤੇ ਉੱਥੇ ਵੀ ਕੰਮ ਇਹ ਕੁਝ ਹੁੰਦਾ ਰਹਿੰਦਾ। ਜਿੱਥੇ ਜਾਂਦੇ ਆ ਉਹ ਕਿਤੇ ਨਾ ਕਿਤੇ ਕੋਈ ਇੱਕ ਅੱਧਾ ਬੰਦਾ ਸ਼ਰਾਰਤ ਕਰ ਦਿੰਦਾ, ਇੱਧਰੋਂ ਇੱਕ ਅੱਧਾ ਉੱਧਰੋਂ ਕਰ ਦਿੰਦਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਜਦੋਂ ਫਿਰ ਹੁਣ ਅੱਜ ਕੱਲ ਮੀਡੀਆ ਦਾ ਯੁੱਗ ਹੈ, ਉਹ ਮਿੰਟ 'ਚ ਮੀਡੀਆ 'ਚ ਆ ਜਾਂਦੀਆਂ। ਹੁਣ ਜਿਹੜੀ ਤੁਸੀਂ ਉਹ ਮੁਲਾਜ਼ਮ ਦੀ ਗੱਲ ਕੀਤੀ, ਚੰਡੀਗੜ੍ਹ ਦਾ ਇੱਕ ਮੁਲਾਜ਼ਮ ਸਾਡਾ ਵੀਰ ਗਿਆ ਉੱਥੇ, ਉਹਨੂੰ ਰੋਕ ਕੇ ਉਹਦੇ ਨਾਲ ਉਹ ਜਿਹੜੀ ਹਿਮਾਚਲ ਦੀ ਪੁਲਿਸ ਆ ਥੋੜਾ ਤਿਲਖਾ। ਤੁਸੀਂ ਮੁਲਾਜ਼ਮ ਦਾ ਤੇ ਸਤਿਕਾਰ ਕਰੋ ਯਾਰ। ਇਹ ਮੈਂ ਮੰਨਦਾ ਵੀ ਹਿਮਾਚਲ ਦੀ ਪੁਲਿਸ ਜਿਹੜੀ ਆ ਉਹ ਬਹੁਤ ਰੂਡ ਬੋਲਦੀ ਤੇ ਗਲਤ ਵਿਵਹਾਰ ਉਹਨਾਂ ਦਾ।
ਤੁਹਾਨੂੰ ਲੱਗਦਾ ਨਹੀਂ Punjab ਜੇ ਚੁੱਕਣਾ ਜਾਣਦਾ ਤੇ Punjab ਸੁੱਟਣਾ ਵੀ ਜਾਣਦਾ?
ਬਿਲਕੁਲ ਜਾਣਦਾ ਹੈ। ਦੋ ਸਾਲ ਨਾ ਜਾਣ, ਵੇਖਿਓ ਇਹਨਾਂ ਦੀਆਂ ਚੀਕਾਂ ਪੈ ਜਾਣੀਆਂ। ਔਰ ਦੂਜੀ ਗੱਲ, ਉਹਦੇ ਵਿੱਚ ਸਾਡੇ ਲੋਕ ਮਾਰੇ ਜਾਣੇ। ਹੋਟਲ ਜਿਹੜੇ ਉੱਧਰ ਆ ਨਾ, ਉਹ ਸਾਡੇ ਲੋਕਾਂ ਨੇ ਠੇਕੇ ਤੇ ਲਏ, Punjab ਦਿਆਂ ਨੇ।
ਤੇ Punjab ਦੇ ਲੋਕ ਇੱਧਰ ਕੰਮ ਕਰਨਾ, ਉੱਧਰ ਰੱਖਣ ਕੀ ਲੋੜ? ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਥੇ, ਇੰਨੇ ਟੂਰਿਸਟ ਪਲੇਸਿਸ ਇੱਥੇ ਨੇ, ਸਭ ਕੁਝ ਇੱਥੇ ਆ। ਕਿਉਂ ਜਾਂਦੇ ਨੇ ਲੋਕ? ਤੇ ਆਪ ਖੁਦ ਛਿੱਤਰ ਖਾਣ ਉੱਥੇ ਪਹੁੰਚ ਰਹੇ ਨੇ।
ਬਿਲਕੁਲ, ਨਾਲੇ ਉਹਨਾਂ ਦੀ ਇਕਨੋਮੀ ਚੁੱਕਣ ਦੇ ਤਾਂ ਤੇ ਨਾਲੇ ਛਿੱਤਰ ਖਾਂਦੇ। ਗੱਲ ਤੁਹਾਡੀ ਠੀਕ ਆ। ਇਹ ਕਿਉਂ ਜਾਂਦੇ? ਇਹ ਖਲੋਂਦੇ ਨਹੀਂ। ਅੱਜ ਵੀ ਤੁਸੀਂ ਉੱਥੇ ਦੇ ਬਾਰਡਰਾਂ ਤੇ ਜਾ ਕੇ ਵੇਖ ਲਓ, ਲਾਈਨਾਂ ਲੱਗੀਆਂ, ਸੱਠ ਰੁਪਏ ਪਰਚੀ ਦੇਣੀ ਪੈਂਦੀ ਆ। ਉਹ ਪਰਚੀ ਕਟਾ ਕੇ ਅੰਦਰ ਤੁਹਾਨੂੰ ਐਂਟਰੀ ਮਿਲਣੀ ਆ। ਤੇ ਇੱਥੇ ਜਿਹੜਾ ਮਰਜ਼ੀ ਆ ਜੇ, ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ। ਇੱਥੇ ਤੇ ਜਗ੍ਹਾ ਵੀ ਲੈ ਲਓ ਆਣ ਕੇ ਭਾਵੇਂ। ਇੱਥੇ ਇਹੋ ਜਿਹੇ ਹਾਲਾਤ ਪੈਦਾ ਹੋ ਜਾਣੇ ਆਉਣ ਵਾਲੇ ਸਮੇਂ ਦੇ ਵਿੱਚ, ਤੁਹਾਡੇ Punjab ਨੂੰ ਕਿੱਦਾਂ ਕਿੱਦਾਂ ਦੂਜੀਆਂ ਸਟੇਟਾਂ ਦੇ ਨੇ ਆਣ ਕੇ ਜਗ੍ਹਾ ਲੈ ਲਈਆਂ ਤੇ Punjab ਦੇ ਲੋਕ ਸਾਡੇ ਬਾਹਰ ਤੁਰੀ ਜਾਂਦੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਇਹ ਨਹੀਂ ਮਸਲਾ ਵੀ ਉਹਨੇ ਉੱਥੇ ਕੁੱਟਤਾ, ਉਹਨੇ ਉੱਥੇ ਮਾਰਤਾ।
ਤੁਹਾਡੇ ਇੱਥੇ ਆਣ ਕੇ ਜਿਹੜੇ ਜਗ੍ਹਾ ਲੈਣ ਡਿਆ, ਕੀ ਇਹ ਵਿਸ਼ਾ ਨਹੀਂ?
ਹੂੰ
ਇਹ ਸਭ ਤੋਂ ਵੱਡਾ ਜਿਹੜਾ ਇਹ ਵਿਸ਼ਾ ਵਾ, ਇਹਦੇ ਵੱਲ ਸਰਕਾਰ ਧਿਆਨ ਨਹੀਂ ਦਿੰਦੀ। ਤੁਸੀਂ ਮੈਨੂੰ ਦੱਸੋ ਵੀ ਆ ਕੁੱਟਮਾਰ ਹੋਈ ਜਿਹੜੀ, ਕਿੰਨੇ ਕੁ ਇੱਥੋਂ ਦੇ ਸੀਐਮ ਦੇ ਬਿਆਨ ਆ ਗਏ?
ਹੂੰ
ਕੋਈ ਕਿਸੇ ਨੇ ਬਿਆਨ ਦਿੱਤਾ? ਉਹਨਾਂ ਨੂੰ ਪਤਾ ਵੀ ਇਹ ਤਾਂ ਕੰਮ ਹੁੰਦਾ ਰਹਿੰਦਾ। ਪਰ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਆ ਚੰਨੀ ਸਾਹਿਬ, ਉਹਨਾਂ ਨੇ ਉਸੇ ਵੇਲੇ ਗੱਲ ਕੀਤੀ ਉਧਰ ਦੇ ਸੀਐਮ ਨਾਲ, ਤੇ ਉਹਨਾਂ ਨੇ ਕਿਹਾ ਵੀ ਮੇਰੇ ਧਿਆਨ ਦੇ ਵਿੱਚ ਲਿਆਤੀ, ਤੁਸੀਂ ਗੱਲ ਦੱਸੋ ਕਿੱਥੇ ਕੀ ਆ।
ਹੂੰ
ਉੱਥੋਂ ਫਿਰ ਨਾਲ ਹੀ ਪੁਲਿਸ ਦਾ ਬਿਆਨ ਆ ਗਿਆ ਵੀ ਅਸੀਂ ਜਿਹੜਾ ਇੱਥੇ ਉਹ ਜੋੜਾ ਜਿਹੜੇ ਝਗੜਾ ਹੋਇਆ ਸੀ ਜਿਨ੍ਹਾਂ ਦਾ, ਤੇ ਉਹ ਕਹਿੰਦੇ ਉਹ ਹੱਥ ਵੇਖ ਰਹੇ ਸੀ ਕਿਸੇ ਦਾ ਤੇ ਉੱਥੋਂ ਗੱਲਬਾਤ ਹੋ ਗਈ ਤੇ ਉਹ ਕਹੀ ਸੁਣੀ ਦੇ ਵਿੱਚ ਜਿਹੜਾ ਹੋ ਗਿਆ ਉੱਥੇ, ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਕਾਰਵਾਈ ਕਰਾਓ, ਤੇ ਇਹ ਉੱਥੇ ਲਿਖ ਕੇ ਦਿੱਤਾ ਇਹਨਾਂ ਨੇ, ਕਹਿੰਦੇ ਵੀ ਅਸੀਂ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਪਰ ਫਿਰ ਵੀ ਜਦੋਂ ਇੱਥੇ ਧਾਰੀਵਾਲ ਸਾਹਿਬ, ਔਜਲਾ ਸਾਹਿਬ ਗਏ, ਐਮਪੀ ਸਾਹਿਬ, ਤੇ ਜੇ ਕਾਰਵਾਈ ਇਹ ਕਰਾਉਣਾ ਚਾਹੁੰਦੇ ਆ ਤੇ ਦੱਸਣ, ਅਸੀਂ ਇਹਨਾਂ ਦੇ ਨਾਲ ਜਾਂਦੇ ਆ, ਕਾਰਵਾਈ ਕਿਉਂ ਨਹੀਂ ਹੁੰਦੀ?
ਲੇਕਿਨ ਉੱਥੇ ਦੇ ਪੁਲਿਸ ਅਧਿਕਾਰੀ ਵੱਲੋਂ ਕੋਈ ਡਾਕੂਮੈਂਟ ਤੇ ਪੇਸ਼ ਹੀ ਨਹੀਂ ਕੀਤਾ ਗਿਆ, ਕਿਉਂਕਿ ਅਗਰ ਅਸੀਂ ਕਿਸੇ ਚੀਜ਼ ਨੂੰ ਲਿਖ ਕੇ ਦਿੰਦੇ ਆ ਕਿ ਹਾਂ ਵੀ ਅਸੀਂ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ, ਕਿਸੇ ਪ੍ਰੂਫ ਤੇ ਦਿੱਤਾ ਹੋਏਗਾ ਨਾ ਉਹ ਡੀਜੀਪੀ ਸਾਹਿਬ ਜਾਂ ਉਹਨਾਂ ਦੇ ਪੁਲਿਸ ਅਧਿਕਾਰੀ ਦਿਖਾ ਦਿੰਦਾ ਕਿ ਹਾਂ ਵੀ ਇਹ ਨਹੀਂ ਕੁਛ ਹੈਗਾ।
ਬਿਲਕੁਲ।
ਕੀ ਲੱਗਦਾ ਨਹੀਂ ਹਿਮਾਚਲ ਹਮੇਸ਼ਾ ਦੋਹਰੀ ਨੀਤੀ ਅਪਣਾਉਂਦਾ ਆ? ਕੀ ਲੱਗਦਾ ਨਹੀਂ ਮੈਂ ਦੋਹਰੀ ਨੀਤੀ ਕਰ ਰਿਹਾ, Punjab 'ਚ ਲੋਕਾਂ ਨੂੰ ਲੜਾਈ ਜਾ ਰਿਹਾ? ਤੁਸੀਂ ਹੋ ਤੁਸੀਂ ਆਪ ਖੁਦ ਕਹਿ ਰਹੇ ਹੋ ਕਿ Punjab ਦੇ ਲੋਕ ਜਿਹੜੇ ਆ ਉਹ ਮਤਲਬ ਕਿ ਬੜੇ ਇੱਕਦਮ ਇੱਕ ਬੰਦੇ ਨੂੰ ਚੁੱਕ ਦਿੰਦੇ, ਇੱਕਦਮ ਬੰਦੇ ਨੂੰ ਸੁੱਟ ਦਿੰਦੇ ਆ, ਲੇਕਿਨ ਲੱਗਦਾ ਨਹੀਂ ਦੋ ਇਕੱਠੇ ਭਰਾ ਸੀਗੇ, ਛੋਟਾ ਵੱਡਾ, ਤੇ ਵੱਡਾ ਹਮੇਸ਼ਾ ਛਿੱਤਰ ਖਾਣ ਲਈ ਤਿਆਰ ਰਹਿੰਦਾ ਹੈ।
ਤੁਸੀਂ ਵੇਖਿਓ ਉੱਥੋਂ ਦੇ ਮੁੱਖ ਮੰਤਰੀ ਦਾ ਬਿਆਨ ਇਹੀ ਹੁੰਦਾ ਵੀ Punjab ਸਾਡਾ ਵੱਡਾ ਭਰਾ।
ਹੂੰ
ਪਰ ਗੱਲ ਹੁਣ ਇੱਥੇ ਇਹੀ ਆ ਵੀ ਜੇ ਵਾਕਿਆ ਹੀ ਆ ਜਿਹੜੀਆਂ ਘਟਨਾ ਹੁੰਦੀਆਂ, ਗੱਡੀਆਂ ਦੇ ਸ਼ੀਸ਼ੇ ਭੰਦੇ ਰਾਜਸਥਾਨ ਦੀ ਦੇ ਵੀ, ਤੇ ਜੇ ਵਾਕਿਆ ਹੀ ਸਾਡੇ ਲੋਕ ਸਿਆਣੇ ਬਣਨ, ਥੋੜਾ ਜਿਹਾ ਇਹਨਾਂ ਕੁ ਸਟੈਪ ਚੁੱਕਣ, ਇੱਥੋਂ ਕੁਝ ਚੰਦ ਲੋਕ ਉਧਰ ਜਾਣ ਤੇ ਉੱਥੇ ਜਾ ਕੇ ਪੂਰੀ ਪੈਰਵਾਈ ਕਰਨ, ਤੇ ਇਹਨਾਂ ਤੇ ਬਣਦੀ ਕਾਰਵਾਈ ਜੇ ਨਹੀਂ ਹੁੰਦੀ ਤੇ ਫੇਰ ਤੇ ਅਸੀਂ ਉੱਥੋਂ ਦੇ ਲੋਕਾਂ ਨੂੰ ਤੇ ਉੱਥੋਂ ਦੇ ਪ੍ਰਸ਼ਾਸਨ ਨੂੰ ਮਾੜਾ ਕਹੀਏ।
ਹੂੰ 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 ਤੁਸੀਂ ਬੜਾ ਚਿਰ ਹਿਮਾਚਲ ਚ ਰਹੇ ਹੋ, ਤੁਹਾਡੀ ਰਿਸ਼ਤੇਦਾਰੀਆਂ ਹਿਮਾਚਲ ਚ, ਲੈ ਜਾਓ ਸਰ ਚਾਰ ਪੰਜ ਪੱਤਰਕਾਰ ਤੇ ਉੱਥੇ ਕਰਾ ਦਿਓ ਗੱਲਬਾਤ, ਜਾ ਕੇ ਵੇਖ ਲਓ ਕਿ ਕੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਬਿਲਕੁਲ, ਮੈਂ ਤੇ ਕਹਿੰਦਾ ਜਿਨ੍ਹਾਂ ਨਾਲ ਧੱਕਾ ਹੋਇਆ ਉਹ ਦੱਸਣ, ਅਸੀਂ ਚੱਲਦੇ ਆਂ ਨਾਲ, ਮੀਡੀਆ ਨੂੰ ਲੈ ਕੇ ਚੱਲੀਏ, ਆਪਾਂ ਕਾਰਵਾਈ ਕਰਾਈਏ ਉੱਥੇ।
ਦੋਹਾਂ ਚੰਨੀ ਸਾਹਿਬ ਨੂੰ ਕੋਈ ਖਰਚ ਲਓ ਥੋੜੇ ਪੈਸੇ, ਕੋਈ ਗੱਲ ਨਹੀਂ, ਬਥੇਰਾ ਸਰਕਾਰ ਦੇ ਸਮੇਂ ਦੇ ਉੱਤੇ ਪੈਸੇ ਲੋਕਾਂ ਨੇ ਬਣਾਏ ਹੁੰਦੇ ਆ, ਕੋਈ ਖਰਚ ਲਓ ਥੋੜਾ ਜਿਹਾ।
ਬਿਲਕੁਲ, ਜਦੋਂ ਤੁਸੀਂ ਕਹੋਗੇ ਚੰਨੀ ਸਾਹਿਬ ਨੂੰ ਖੜਨਾ ਵਾ, ਔਜਲਾ ਸਾਹਿਬ ਨੂੰ ਖੜਨਾ, ਕਿਹਨੂੰ ਵੀ ਖੜਨਾ ਜਾਂ ਪ੍ਰਧਾਨ ਜੀ ਨੂੰ ਖੜਨਾ, ਜਿਹਨੂੰ ਅਸੀਂ ਜਾਣ ਲਈ ਤਿਆਰ ਆ, ਦੱਸੋ ਤੇ ਸਹੀ। ਜੇ ਨਾ ਕਾਰਵਾਈ ਹੋਵੇ ਤੇ ਅਸੀਂ ਬੈਠੇ ਆ, ਅਸੀਂ ਜਾਵਾਂਗੇ ਨਾਲ ਅਸੀਂ। ਪਰ ਪਹਿਲਾਂ ਸਾਡਾ ਫਰਜ਼ ਬਣਦਾ ਆਪਣੀ ਸਟੇਟ ਨਾਲ ਖੜਨਾ, ਆਪਣੇ ਲੋਕਾਂ ਨਾਲ ਖੜਨਾ। ਪਰ ਜੇ ਸਾਡੇ ਲੋਕ ਏਕਾ ਕਰ ਲੈਣ ਨਾ, ਜੇ ਸਾਨੂੰ ਪਤਾ ਵੀ ਬਾਰ-ਬਾਰ ਇਹੋ ਘਟਨਾ ਹੁੰਦੀਆਂ, ਉੱਥੇ ਕੁੱਟਮਾਰ ਹੁੰਦੀ ਆ, ਇਹ ਕੋਈ ਪਹਿਲੀ ਵਾਰੀ ਤੇ ਹੋਇਆ ਨਹੀਂ, ਆਏ ਦਿਨ ਹੋਇਆ ਰਹਿੰਦਾ। ਕੁਝ ਲੋਕ ਤੇ ਜਾਣ ਬੁੱਝ ਕੇ ਉੱਥੇ ਸਾਡੇ ਲੋਕ ਜਿਹੜੇ ਸ਼ਰਾਬ ਪੀ ਕੇ ਕਰਦੇ ਆ ਉੱਥੇ ਹਾਂ ਹੁੱਲੜਬਾਜ਼ੀਆਂ, ਤੇ ਉਹ ਤੇ ਫਿਰ ਕੁੱਟ ਖਾਣ ਵਾਲੇ ਕੰਮ ਕਰਦੇ।
ਹੁੱਲੜਬਾਜ਼ੀਆਂ, ਨਹੀਂ ਉਹ ਤਾਂ ਠੀਕ ਹੈ, ਜੈਨੂਅਨ ਹੈ, ਲੇਕਿਨ ਜੇ ਕੋਈ ਬੰਦਾ ਹੱਥ ਵੇਖਦਾ ਪਿਆ ਤੇ ਕਿਹੜੀ ਕੋਈ ਵੱਡੀ ਕੋਈ ਗੱਲ
ਮਾੜੀ ਗੱਲ ਹੈ ਨਾ, ਫਿਰ ਉਹਨਾਂ ਦੇ ਮਾਨਸਿਕ ਰੋਗੀ ਜਿਹੜੇ ਉਹਨਾਂ ਨੂੰ ਗਲ ਪੈਣ ਡੇ। ਇੱਕ ਤੁਸੀਂ ਦੇਖੋ, ਇੱਕ ਬਾਹਰੋਂ ਸਪੇਨ ਤੋਂ ਆਏ ਬੰਦੇ ਤੇ ਉਹ ਕੀ ਮੈਸੇਜ ਗਿਆ ਵੀ ਇੱਕ ਸਟੇਟ ਦੇ ਲੋਕ ਐਦਾਂ ਦੇ ਲੋਕ ਆ ਵੀ ਜਿਹੜੇ ਗਲ ਪੈ ਜਾਂਦੇ ਕਿਸੇ ਦੇ।
ਹਾਂ ਲੇਕਿਨ ਉਹ ਕਹਿ ਰਹੇ ਸੀ, ਕਹਿੰਦੇ ਅਸੀਂ ਤੇ ਦੁਬਾਰਾ Punjab 'ਚ ਰਹਿਣ ਲਈ ਆਏ ਸੀਗਾ ਵਾਪਸ, ਹੁਣ ਲੱਗਦਾ ਕਿ ਉਹ Punjab 'ਚ ਵਸ ਜਾਣਗੇ ਵਾਪਸ?
ਦੇਖੋ, ਮੈਂ ਤੇ ਉਹਨਾਂ ਨੂੰ ਬੇਨਤੀ ਕਰੂੰ ਵੀ ਉਹ ਕਾਰਵਾਈ ਕਰਾਉਣ, ਉਹਨਾਂ ਤੇ ਕਾਰਵਾਈ ਕਰਾਉਣੀ ਬਣਦੀ ਆ। ਹੁਣ ਜੇ ਉੱਥੋਂ ਦੀ ਪੁਲਿਸ ਨੇ ਕਿਹਾ ਵਾ ਨਾ ਵੀ ਇਹਨਾਂ ਸਾਨੂੰ ਲਿਖ ਕੇ ਦਿੱਤਾ ਵਾ ਬਿਆਨ ਵੀ ਅਸੀਂ ਕਾਰਵਾਈ ਨਹੀਂ ਕਰਾਉਣੀ, ਇਹਨਾਂ ਦਾ ਕਾਰਵਾਈ ਕਰਾਉਣਾ ਬਣਦਾ ਉੱਥੇ। ਜਦੋਂ ਇਸ ਲੈਵਲ ਤੇ ਮੀਡੀਆ 'ਚ ਗੱਲ ਆ ਗਈ ਆ, ਦੋ ਸਟੇਟਾਂ ਆਹਮੋ ਸਾਹਮਣੇ ਤੁਸੀਂ ਕਰਤੀਆਂ, ਤੇ ਤੁਸੀਂ ਉਸ ਚੀਜ਼ ਨੂੰ ਕਹੋ ਅਸੀਂ ਕਾਰਵਾਈ ਨਹੀਂ ਕਰਾਉਣੀ, ਤੇ ਫਿਰ ਉੱਥੇ ਮੈਂ ਦੱਸੋ ਕੀ ਕਰੂੰਗਾ ਜਾਂ ਤੁਸੀਂ ਕੀ ਕਰੋਗੇ? ਕਾਰਵਾਈ ਕਰਾਉਣ, ਜਿੱਥੇ ਲੋੜ ਆ ਅਸੀਂ ਨਾਲ ਚੱਲਾਂਗੇ, ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਵਾਂਗੇ, ਕਾਰਵਾਈ ਕਰਾਉਣੀ ਜ਼ਰੂਰੀ ਹੈ।
ਲੇਕਿਨ ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕਰ ਲੈਣਾ ਚਾਹੀਦਾ। ਕੀ ਲੱਗਦਾ ਨਹੀਂ ਉੱਥੇ ਸਾਡੇ ਭੈਣ ਭਰਾਵਾਂ ਨੇ ਜਿਹੜਾ ਬਿਜ਼ਨਸ ਖੋਲ੍ਹਿਆ, ਉਹ ਵੀ ਉਹਨਾਂ ਦਾ ਵੀ ਫਿਰ ਪ੍ਰੋਬਲਮ ਆਏਗੀ ਨਾਲ ਹੀ?
ਵੇਖੋ, ਬਹੁਤ ਸਾਰੇ ਲੋਕ ਨੇ ਔਰ ਸਾਡੇ ਧਾਰਮਿਕ ਸਥਾਨ ਨੇ ਬਹੁਤ ਸਾਰੇ ਉੱਧਰ। ਔਰ ਜੇ ਗੱਲ ਕਰੀਏ ਹਿਮਾਚਲ ਦੇ ਲੋਕ ਇੱਥੇ ਜਿੰਨੇ ਪੰਪ ਆ ਸਾਰੇ ਉਹ ਕੰਮ ਕਰਦੇ, ਹੋਟਲ ਰੈਸਟੋਰੈਂਟਾਂ 'ਚ ਨੇ ਉਹ। ਔਰ ਜੇ ਤੁਸੀਂ ਹਿਮਾਚਲ 'ਚ ਗੱਲ ਕਰੋਗੇ, ਸਾਡੇ ਹੀ Punjab ਦੇ ਲੋਕਾਂ ਨੇ ਉਹ ਹੋਟਲ ਰੈਸਟੋਰੈਂਟ ਠੇਕਿਆਂ ਤੇ ਲਏ ਉੱਧਰ, ਤੇ ਕਾਰੋਬਾਰ ਜਿਹੜੇ ਉਹ ਕਰਨ ਡਏ ਉੱਥੇ ਵਿਚਾਰੇ, ਉਹਨਾਂ ਦਾ ਵੀ ਨੁਕਸਾਨ ਹੋਊਗਾ। ਅਸੀਂ ਇੱਕੋ ਨਾ ਵੇਖਿਆ ਕਰੀਏ ਵੀ ਸਾਡੇ ਨਾਲ ਇਦਾਂ ਕਰਤਾ। ਠੀਕ ਹੈ, ਤੁਹਾਡੇ ਨਾਲ ਧੱਕਾ ਕੀਤਾ, ਤੁਸੀਂ ਨਾ ਜਾਓ, ਤੁਹਾਨੂੰ ਸੱਦਿਆ ਉਹਨਾਂ ਨੇ। ਇੱਕ ਤੇ ਤੁਸੀਂ ਪੈਸੇ ਦਿੰਦੇ ਉੱਥੇ, ਇੱਕ ਤੁਸੀਂ ਕੁੱਟ ਖਾਂਦੇ, ਤੁਸੀਂ ਕਿਉਂ ਜਾਂਦੇ ਜੇ ਉੱਥੇ? ਜਾਣਾ ਨਹੀਂ ਚਾਹੀਦਾ। ਜਿੱਥੇ ਸਾਨੂੰ ਇੱਜ਼ਤ ਮਾਣ ਸਤਿਕਾਰ ਨਹੀਂ ਮਿਲਦਾ ਉੱਥੇ ਨਾ ਜਾਓ। ਤੁਹਾਡੇ ਨਾਲ ਜੰਮੂ ਕਸ਼ਮੀਰ ਹੈ, ਉੱਥੇ ਚੱਲ ਜਾਓ। ਇਹ ਤੇ ਪ੍ਰਣ ਤੇ ਕਰਨ। ਅੱਜ ਤੁਸੀਂ ਬਾਰਡਰ ਤੇ ਵੇਖੋ ਹਿਮਾਚਲ ਦੇ ਤੇ ਜਾ ਕੇ, ਉੱਥੇ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਣੀਆਂ ਸਾਡੇ ਲੋਕਾਂ ਦੀਆਂ। ਉਧਰੋਂ ਜਿਹੜੀਆਂ ਗੱਡੀਆਂ ਆਉਂਦੀਆਂ, ਕੋਈ ਉਹਨਾਂ ਨੂੰ ਇੱਧਰ ਸਾਡਾ Punjab ਦਾ ਮੁਲਾਜ਼ਮ ਨਹੀਂ ਰੋਕਦਾ, ਕੋਈ ਇੱਧਰ ਟੈਕਸ ਨਹੀਂ ਉਹਨਾਂ ਨੂੰ, ਜਿਹੜਾ ਮਰਜ਼ੀ ਆਵੇ ਤੇ ਜਗ੍ਹਾ ਲੈ ਲਓ ਭਾਵੇਂ। ਇਹ ਕਮ ਸੇ ਕਮ ਉੱਥੇ ਵੀ ਪਰਚੀ ਲਾਓ ਤੁਸੀਂ, ਸੱਠ ਰੁਪਏ ਐਂਟਰੀ ਲੈਂਦੇ, ਤੁਸੀਂ ਵੀ ਲਓ।
ਕਾਂਗਰਸ ਪਾਰਟੀ ਦੇ ਬਹੁਤ ਸਾਰੇ ਐਮਪੀ ਬਣ ਕੇ ਹੁਣ ਇਸ ਵਾਰ ਲੋਕ ਸਭਾ 'ਚ ਜਾ ਰਹੇ ਨੇ। ਕੀ ਕਹੋਗੇ ਕਿ ਮੁੱਦਾ ਚੁੱਕਿਆ ਜਾਵੇ Punjab ਦੇ ਵਿੱਚ ਕਿ ਜ਼ਮੀਨ ਜਿਹੜੀ ਆ ਉਹ ਬਾਹਰ ਦੇ ਸੂਬੇ ਦੇ ਲੋਕ ਇੱਥੇ ਆ ਕੇ ਨਾ ਜਿਹੜੀ ਆ ਖਰੀਦ ਸਕਣ, ਕਿਉਂਕਿ ਜੇ ਪੰਜਾਬੀਆਂ ਵਾਸਤੇ ਜ਼ਮੀਨ ਨਹੀਂ ਰਹਿ ਜਾਏਗੀ ਤਾਂ ਫਿਰ Punjab ਕਿਸ ਚੀਜ਼ ਦਾ?
ਇਹ ਤੇ ਸਟੇਟ ਦੇ ਵਿੱਚ ਚੁੱਕਿਆ ਤਾਂ ਹੈਗਾ ਸੁਖਪਾਲ ਖਹਿਰੇ ਨੇ, ਉਹ ਸਰਕਾਰ ਸੁਣਨ ਲਈ ਤਿਆਰ ਹੀ ਨਹੀਂ। ਇਹ ਤੇ ਕੰਮ Punjab ਸਰਕਾਰ ਦਾ, Punjab ਸਰਕਾਰ ਕਰਦੇ ਮਤਾ ਪਾਸ। ਹਿਮਾਚਲ ਵਾਲਿਆਂ ਨੇ ਕੀਤਾ ਹੀ ਆ, Punjab ਦੇ ਨੂੰ ਜਗ੍ਹਾ ਨਹੀਂ ਲੈਣ ਦਿੰਦੇ ਉੱਥੇ। ਜਾਂ ਤੇ ਜਗ੍ਹਾ ਲੈਣ ਦੇਣ ਉੱਥੇ, ਸਾਨੂੰ ਤੇ ਜਗ੍ਹਾ ਲੈਣ ਨਹੀਂ ਦਿੰਦੇ, ਇੱਕ ਇੰਚ ਨਹੀਂ ਜਗ੍ਹਾ ਲੈ ਸਕਦੇ ਅਸੀਂ। ਉੱਤਰਾਖੰਡ ਚੋਂ ਨਹੀਂ ਲੈ ਸਕਦੇ, ਦੂਜੀਆਂ ਸਟੇਟਾਂ ਚੋਂ ਨਹੀਂ ਲੈ ਸਕਦੇ, ਤੇ ਸਾਡੇ ਇੱਥੇ ਜਿਹੜਾ ਮਰਜ਼ੀ ਆਣ ਕੇ ਲੈ ਲੇ। ਇਹੀ ਸਾਡੀ ਕਮੀ ਆ। ਪਤਾ ਨਹੀਂ ਕਿਉਂ ਸਾਡੇ ਲੀਡਰ ਜਿਹੜੇ ਆ ਇਹ ਚੀਜ਼ਾਂ ਤੋਂ ਭੱਜਦੇ ਨੇ, ਆਪਣੀ ਵੋਟ ਬੈਂਕ ਕਰਕੇ ਇੱਕ ਖਲੋਂਦਾ ਦੂਜਾ ਦੂਜੇ ਦੇ ਖਿਲਾਫ ਹੋ ਜਾਂਦਾ। ਮੈਂ ਤੇ ਇਸ ਦੇ ਸਖਤ ਖਿਲਾਫ ਆ ਬਿਲਕੁਲ। Punjab ਦੇ ਵਿੱਚ ਗੈਰ Punjabi ਨੂੰ ਜਗ੍ਹਾ ਨਹੀਂ ਲੈਣ ਦਿੱਤੀ ਜਾਣੀ ਚਾਹੀਦੀ, ਜਿੱਦਾਂ ਦੂਜੀਆਂ ਸਟੇਟਾਂ 'ਚ ਉਦਾਂ Punjab 'ਚ ਵੀ ਹੋਣਾ ਚਾਹੀਦਾ।
ਸੋਨੂ ਜੀ, ਚਲੋ ਇੱਕ ਐਨ ਆਰ I ਦਾ ਮਸਲਾ ਤੇ ਹੋ ਗਿਆ ਕਿ ਠੀਕ ਹੈ ਜੀ, ਐਨ ਆਰ I ਨੇ ਕਹਿਤਾ ਕਿ ਮੈਂ ਕਾਰਵਾਈ ਨਹੀਂ ਕਰਾਉਣੀ। ਪੁਲਿਸ ਮੁਲਾਜ਼ਮ ਦੇ ਖਿਲਾਫ ਜਿਸ ਤਰ੍ਹਾਂ ਧੱਕਾ ਹੋ ਰਿਹਾ, ਉਹ ਰੋਂਗ ਸਾਈਡ ਸੀਗਾ, ਉਹਦੇ ਨਾਲ ਜਿਸ ਤਰ੍ਹਾਂ ਦੀ ਬਦਤਮੀਜ਼ੀ ਦੇ ਨਾਲ ਠਾਕੁਰ ਬੋਲ ਰਿਹਾ ਸੀਗਾ ਕੋਈ ਪੁਲਿਸ ਅਧਿਕਾਰੀ, ਕੀ ਲੱਗਦਾ ਤੁਹਾਨੂੰ ਲੱਗਦਾ ਕਿ Punjab ਦੇ ਜਿਹੜੇ ਪੁਲਿਸ ਅਧਿਕਾਰੀ ਇਸ ਤਰ੍ਹਾਂ ਕਿਸ ਤਰ੍ਹਾਂ ਬੋਲਦੇ ਹੋਏ ਨਜ਼ਰ ਆਉਂਦੇ ਹੋਣਗੇ?
ਬਿਲਕੁਲ ਗਲਤ ਗੱਲ ਹੈ। ਹੁਣ ਉਹ ਵੀ ਪੁਲਿਸ ਮੁਲਾਜ਼ਮ ਹੈ, ਮੁਲਾਜ਼ਮ ਨੂੰ ਮੁਲਾਜ਼ਮ ਦੀ ਤੇ ਰਿਸਪੈਕਟ ਕਰਨੀ ਬਣਦੀ ਆ। ਹੁਣ ਅਸੀਂ ਜੋ ਚੰਡੀਗੜ੍ਹ ਜਾਂਦੇ, ਮਿੰਟ 'ਚ ਸਾਡੇ ਹੱਥ ਚਲਾਨ ਕੱਟ ਦੇਣਾ ਗਲਤੀ ਕੀਤੀ ਤੇ। ਅੱਜ ਪਤਾ ਲੱਗਾ ਨਾ ਦੂਜੀ ਸਟੇਟ ਤੇ ਹੁਣ ਫਿਰ ਗੱਲ ਤੇ ਉੱਥੇ ਹੀ ਆ ਗਈ, ਕੰਨ ਇਧਰੋਂ ਫੜੋ ਭਾਵੇਂ ਉਧਰੋਂ ਫੜੋ।
ਨਹੀਂ ਆਉਂਦਾ, ਅੱਜ ਕੱਲ ਘਰ ਹੀ ਆ ਜਾਂਦਾ। ਹਾਂ।
ਉਹ ਗੱਲ ਆਮ ਬੰਦੇ ਦੀ ਆ ਗਈ, ਅੱਜ ਇੱਕ ਮੁਲਾਜ਼ਮ ਨੂੰ ਰੋਕ ਲਿਆ ਤੇ ਫਿਰ ਜੇ ਮੁਲਾਜ਼ਮ ਦੀ ਨਹੀਂ ਰਿਸਪੈਕਟ ਕਰਦੇ। ਮੈਂ ਤਾਂ ਪਹਿਲਾਂ ਹੀ ਕਿਹਾ ਵੀ ਹਿਮਾਚਲ ਦੀ ਪੁਲਿਸ ਹੈ ਜਿਹੜੀ ਨਾ, ਉਹ ਬਹੁਤ ਤਲਖੀ ਨਾਲ ਲੋਕਾਂ ਨਾਲ ਪੇਸ਼ ਆਉਂਦੀ ਆ, ਬਹੁਤ ਗਲਤ ਪੇਸ਼ ਆਉਂਦੀ ਆ, ਉਹ ਥੋੜਾ ਜਿਹਾ ਲਿਹਾਜ਼ ਕਰਨਾ ਚਾਹੀਦਾ। ਔਰ ਇਹ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਵੀ ਇਹਨਾਂ ਦੇ ਖਿਲਾਫ ਥੋੜਾ ਜਿਹਾ ਸਖਤੀ ਨਾਲ ਪੇਸ਼ ਹੋਣ। ਇਹਨਾਂ ਨੂੰ ਜੇ ਤੁਸੀਂ ਕਹੋਗੇ ਹੀ ਨਹੀਂ ਕੱਖ, ਤੇ ਇਹਨਾਂ ਨੇ ਫਿਰ ਮਤਲਬ ਇਦਾਂ ਆਏ ਦਿਨ ਕੋਈ ਨਾ ਕੋਈ ਵਿਵਾਦ ਪੈਦਾ ਹੋਣਾ। ਤੇ ਜੇ ਕੋਈ ਕਰਦਾ ਇੱਥੇ ਆਣ ਕੇ ਸ਼ਰਾਰਤ, ਚਾਹੇ ਕੋਈ ਵੀ ਹੋਵੇ, ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ। ਜੇ ਤੁਸੀਂ ਕਾਰਵਾਈ ਨਹੀਂ ਕਰੋਗੇ ਤੇ ਫਿਰ ਆਏ ਦਿਨ ਇਹ ਘਟਨਾ ਨੇ ਜਿਹੜਾ ਵਾ ਦੂਜੇ ਦਿਨ ਕੋਈ ਨਾ ਕੋਈ ਵਿਵਾਦ ਹੁੰਦਾ ਹੀ ਰਹਿਣਾ।
ਕਾਂਗਰਸ ਦੀ ਸਰਕਾਰ ਹੈ ਉੱਥੇ, ਕਾਂਗਰਸ ਦੇ ਤੁਸੀਂ ਵੀ ਨੁਮਾਇੰਦੇ ਹੋ, ਓਬੀਸੀ ਦੇ ਪ੍ਰਧਾਨ ਹੋ ਤੁਸੀਂ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਨੇ, ਤੁਸੀਂ ਗੱਲਬਾਤ ਕਰੋਗੇ ਸੁੱਖੀ ਹੋਣਾ ਨਾਲ ਕਿ ਇਸ ਚੀਜ਼ ਨੂੰ ਜਿਹੜਾ ਸੌਰਟ ਆਊਟ ਕੀਤਾ ਜਾਵੇ?
ਕਰ ਲਈ ਆ ਭਾਜੀ, ਕੀਤੀ, ਉੱਥੋਂ ਦੇ ਕਈ ਨੁਮਾਇੰਦਿਆਂ ਨਾਲ ਗੱਲ ਕਰ ਲਈ ਆ, ਔਜਲਾ ਸਾਹਿਬ ਨੇ ਗੱਲ ਕੀਤੀ, ਚੰਨੀ ਸਾਹਿਬ ਨੇ ਸੀਐਮ ਸਾਹਿਬ ਨਾਲ ਗੱਲ ਕੀਤੀ।
ਹੂੰ।
ਮੈਂ ਤਾਂ ਤੁਹਾਨੂੰ ਦੱਸਣ ਡਿਆ ਵੀ ਦੱਸੋ ਕਾਰਵਾਈ ਕਰਾਉਣੀ ਕਿਤੇ, ਬੰਦੇ ਦਾ ਦੱਸੋ ਵੀ ਆਹ ਬੰਦੇ ਨੇ ਗਲਤੀ ਕੀਤੀ, ਲਾਗੇ ਬਹਿ ਕੇ ਕਾਰਵਾਈ ਕਰਾਉਣ ਲਈ ਅਸੀਂ ਤੇ ਨਾਲ ਜਾਣ ਲਈ ਤਿਆਰ ਆ। ਤੁਹਾਡੇ ਚੈਨਲ ਤੇ ਕਹਿਤਾ, ਇਸ ਤੋਂ ਵੱਡਾ ਕੀ ਪ੍ਰੂਫ ਹੋ ਸਕਦਾ ਵੀ ਨਾਲ ਜਾ ਕੇ ਅਸੀਂ ਕਾਰਵਾਈ ਕਰਾ ਦਿੰਨੇ। ਪਰ ਹੁਣ ਜੇ ਕੋਈ ਖਲੋਤੀਆਂ ਗੱਡੀਆਂ ਦੇ ਬਾਹਰੋਂ ਸ਼ਰਾਰਤੀ ਬੰਦਾ ਆਣ ਕੇ ਸ਼ੀਸ਼ੇ ਭੰਨ ਜਾਂਦਾ, ਉਹਦਾ ਪਤਾ ਹੀ ਨਹੀਂ ਕੌਣ ਆ। ਤੇ ਉਹ ਤੇ
ਤੁਹਾਨੂੰ ਕੀ ਲੱਗਦਾ ਕਿ ਲੱਗਦਾ ਕਿ ਉਹ ਹਿਮਾਚਲ ਦੇ ਲੋਕ ਹੀ ਨੇ ਜੇ ਸ਼ੀਸ਼ੇ ਭੰਨਦੇ ਕਿ ਲੋਕ- ਸਿਰਫ ਇੱਕ ਸ਼ਾ- ਸ਼ਰਾਰਤੀ ਤੱਤਵ ਦਾ ਨਾਂ ਦੇ ਦਿੱਤਾ ਜਾਂਦਾ? ਇਹੀ ਕਿਤੇ Punjab 'ਚ ਹੁੰਦਾ ਤੇ ਖਾਲਿਸਤਾਨੀ ਨਾਮ ਆ ਜਾਣਾ ਸੀ।
ਬਿਲਕੁਲ ਇਦਾਂ ਹੀ ਆ, ਹਰ ਜਗ੍ਹਾ ਨਾ ਚੰਦ ਬੰਦੇ ਐਸੇ ਹੁੰਦੇ, ਜਦੋਂ ਕਿਤੇ ਨਿੱਕੀ ਜੀ ਗੱਲ ਆ ਨਾ, ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਇਹਨਾਂ ਨੂੰ ਵਿਵਾਦ ਨੂੰ ਕਿੱਦਾਂ ਕਰੀਏ।
ਹੂੰ।
ਅਸੀਂ ਨਾ ਲੋਕ ਮਿੰਟ 'ਚ ਇੱਕ ਕੋਈ ਕਿਸੇ ਨੂੰ ਕਹਿੰਦਾ, ਕੋਈ ਉਹਦੇ ਮਗਰ ਲੱਗ ਜਾਂਦੇ ਆ। ਥੋੜਾ ਜਿਹਾ ਧਿਆਨ ਰੱਖਿਆ ਕਰੀਏ, ਪਹਿਲਾਂ ਪਹਿਲੂ ਇੱਕ ਵੇਖਿਆ, ਦੂਜਾ ਵੀ ਵੇਖ ਲਿਆ ਕਰੀਏ।
ਹੂੰ।
ਤੇ ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਵੀ ਥੋੜਾ ਜਿਹਾ ਧਿਆਨ ਰੱਖੀਏ, ਅਸੀਂ ਵੀ ਇਸ ਚੀਜ਼ ਨੂੰ ਵੇਖੀਏ ਵੀ ਜੇ ਕਿਸੇ ਨਾਲ ਧੱਕਾ ਹੋਇਆ ਤੇ ਅਸੀਂ ਜਾ ਕੇ ਉੱਥੇ ਕਾਰਵਾਈ ਕਰਾਈਏ। ਇਹ ਨਹੀਂ ਵੀ ਚੈਨਲਾਂ ਤੇ ਬਹਿ ਕੇ ਤੇ ਅਸੀਂ ਇੱਕ ਦੂਜੇ ਨੂੰ ਮਾੜਾ ਚੰਗਾ। ਇਹਦੇ ਨਾਲ ਵੇਖੋ ਸਾਡੇ ਵੀ ਲੋਕ ਜਿਹੜੇ ਆ ਉਹ ਕੱਲ ਨੂੰ ਗੁੱਸੇ 'ਚ ਆ ਕੇ ਕਿਸੇ ਦੇ ਸੱਟ ਪੇਟ ਲਾ ਦੇਣ, ਉਧਰ ਦੇ ਲੋਕ ਸਾਡੇ ਤੇ ਲਾ ਦੇਣ। ਉਹਨਾਂ ਦਾ ਕਸੂਰ ਹੀ ਨਹੀਂ ਵਿਚਾਰਿਆਂ ਦਾ ਜਿਨ੍ਹਾਂ ਦਾ ਕੋਈ। ਤੁਹਾਨੂੰ ਪਤਾ ਅੰਮ੍ਰਿਤਸਰ ਗੱਡੀ ਘੇਰ ਲਈ ਸੀ ਇੱਕ ਹਿਮਾਚਲ ਦਿਆਂ ਦੀ, ਤੇ ਇੱਥੋਂ ਦੇ ਹੀ ਲੋਕਾਂ ਨੇ ਵਿਚਾਰਿਆਂ ਨੇ ਉਹ ਖਲੋ ਕੇ ਉੱਥੇ ਤੇ ਉਹਨਾਂ ਨੂੰ ਬਚਾ ਕੇ ਘੱਲਿਆ, ਤੇ ਉੱਥੇ ਜਾ ਕੇ ਵੀਡੀਓ ਪਾਉਣ ਡਿਆ ਵੀ Punjab ਦੇ ਲੋਕ ਬੜੇ ਚੰਗੇ ਆ।
ਹੂੰ। ਹੂੰ।
ਤੇ ਆਏ ਦਿਨ ਤੁਸੀਂ ਸ਼ਿਮਲੇ ਦੀ, ਮਨਾਲੀ ਦੀ ਵੀਡੀਓ ਵੇਖਿਆ ਕਰੋ, ਉੱਥੇ ਤੇ ਗੱਡੀਆਂ ਭੰਨਦਾ ਰਹਿੰਦਾ ਕੋਈ ਨਾ ਕੋਈ, ਤੋੜਦਾ ਰਹਿੰਦਾ। ਉੱਥੇ ਉਹ ਪਾਰਕਿੰਗ ਵਾਲੇ ਜਾਂ ਦੂਜੇ ਤੀਜੇ ਗੁੰਡਾ ਟੈਕਸ ਲੈਣ ਵਾਲੇ ਹੁੰਦੇ ਆ, ਉਹ ਕਰਦੇ ਇਹੋ ਜਿਹੇ ਕੰਮ ਤੇ ਉੱਤੋਂ ਫਿਰ ਵਿਵਾਦ ਪੈਦਾ ਹੋ ਜਾਂਦਾ। ਤੇ ਉਹ ਨਾਂ ਕਿਹਦਾ ਲੱਗਦਾ? ਹਿਮਾਚਲ ਸਾਰੇ ਦਾ।
ਹੂੰ।
ਇੱਥੇ ਵੀ ਕੋਈ ਇੱਕ ਬੰਦਾ ਗਲਤੀ ਕਰਦਾ ਤੇ ਨਾਂ ਕਿਹਦਾ ਲੱਗਦਾ? ਸਾਰੇ Punjab ਦਾ। ਤੇ ਸਾਡੇ ਇੱਥੇ ਤੇ ਹੁਣ ਟੈਗ ਹੀ ਲਾਤਾ ਸਾਨੂੰ, ਤੇ ਕੋਈ ਗੱਲ ਸਾਡੇ ਸਿਰ ਤੇ ਪੱਗ ਬੰਨ੍ਹਦੇ, ਸਾਨੂੰ ਕਹਿੰਦੇ ਖਾਲਿਸਤਾਨੀ ਨੇ।
ਹੂੰ।
ਉਹ ਬੜਾ ਦੁੱਖ ਲੱਗਦਾ ਇਹ ਚੀਜ਼ ਯਾਰ। ਅਸੀਂ ਲੋਕ ਜਿਹੜੇ ਆ ਹਰ ਜਗ੍ਹਾ ਹੀ ਮਤਲਬ ਕੋਈ ਦੇਣ ਥੋੜੀ ਐ ਕਰਜ਼ ਵੀ ਅਸੀਂ ਸਾਰਾ ਕੁਝ ਕਰਨਾ, ਹਰ ਫਰਜ਼ ਅਸੀਂ ਨਿਭਾਉਣੇ ਆ। ਇਸ ਕਰਕੇ ਮੇਰੀ ਬੇਨਤੀ ਆਪਣੇ ਲੋਕਾਂ ਨੂੰ, ਥੋੜੇ ਜਿਹੇ ਸਿਆਣੇ ਬਣੋ, ਏਕਾ ਰੱਖੋ। ਜੇ ਵਾਕਿਆ ਤੁਹਾਡੇ ਨਾਲ ਧੱਕਾ ਹੁੰਦਾ ਤੇ ਨਾ ਜਾਓ, ਨਾ ਜਾਓ, ਦੂਜੀ ਸਟੇਟ 'ਚ ਜਾਓ। ਅਸੀਂ ਪਹਿਲਾਂ ਆਪਣੇ ਲੋਕਾਂ ਨਾਲ ਆ, ਬਾਕੀ ਕੰਮ ਬਾਅਦ 'ਚ।
ਹੂੰ।
ਤੇ ਜੇ ਤੁਹਾਡੇ ਨਾਲ ਧੱਕਾ ਹੁੰਦਾ, ਤੁਸੀਂ ਇੱਕ ਤੇ ਉਹਨਾਂ ਨੂੰ ਪੈਸੇ ਦੇਣ ਦੇ ਜੇ, ਕਾਰੋਬਾਰ ਦੇਣ ਦੇ, ਛੇ ਛੇ ਮਹੀਨੇ ਬਾਅਦ ਚ ਵਿਹਲੇ ਰਹਿੰਦੇ, ਤੇ ਇੱਕ ਤੁਸੀਂ ਕੁੱਟ ਖਾਂਦੇ ਜੇ, ਤੇ ਫਿਰ ਤੁਸੀਂ ਲੈਣ ਕੀ ਜਾਂਦੇ ਜੇ?
ਹੂੰ।
ਜਾਂ ਤੇ ਪ੍ਰਣ ਕਰ ਲਓ, ਸਹੁੰ ਖਾ ਲਓ ਵੀ ਅਸੀਂ ਨਹੀਂ ਜਾਣਾ।
ਹੂੰ।
Punjab 'ਚ ਬੜੀਆਂ ਜਗ੍ਹਾ ਇਹੋ ਜਿਹੀਆਂ, ਮਿਨੀ ਗੋਆ ਚੱਲ ਜਾਓ, ਹੋਰ ਬਥੇਰੇ ਆ, ਉੱਥੇ ਚੱਲ ਜਾਓ, ਜੰਮੂ ਕਸ਼ਮੀਰ 'ਚ ਚੱਲ ਜਾਓ, ਨਾ ਜਾਓ ਉੱਥੇ।
ਹੂੰ। ਹੂੰ। ਹੂੰ।
ਤੇ ਜੇ ਨਹੀਂ ਹਟਦੇ ਤੇ ਮੈਂ ਹੁਣ ਫਿਰ ਇੱਥੇ ਕੀ ਕਰ ਸਕਦਾ ਦੱਸੋ?
ਸੋ ਇਹ ਸਨ ਓਬੀਸੀ ਦੇ ਪ੍ਰਧਾਨ ਸੋ- ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਬੜੀ ਬੇਬਾਕੀ ਦੇ ਨਾਲ ਜਿਹੜੀ ਹੈ ਆਪਣੀ ਗੱਲ ਜਿਹੜੀ ਹੈ ਉਹ ਰੱਖੀ ਗਈ ਹੈ। ਦੂਸਰੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ Punjab ਦੇ ਵਿੱਚ ਲਗਾਤਾਰ ਹੀ ਬਹੁਤ ਸਾਰੀਆਂ ਜਗ੍ਹਾਵਾਂ ਜਿਹੜੀਆਂ ਨੇ, ਬਾਹਰ ਦੇ ਪ੍ਰਦੇਸ਼ਾਂ ਤੋਂ ਆਏ ਹੋਏ ਲੋਕ ਜਿਹੜੇ ਆ ਉਹ ਖਰੀਦਦੇ ਨੇ। ਇਸ ਉੱਤੇ ਜ਼ਰੂਰ ਰੋਕ ਜਿਹੜੀ ਆ ਉਹ Punjab ਸਰਕਾਰ ਵੱਲੋਂ ਹੁਣ ਲਗਾਉਣ ਦੀ ਜ਼ਰੂਰਤ ਹੈ, ਕਿਉਂਕਿ ਲਗਾਤਾਰ ਹੀ Punjab ਦੇ ਵਿੱਚ ਪੋਪੂਲੇਸ਼ਨ ਵੱਧਦੀ ਜਾ ਰਹੀ ਹੈ ਤੇ ਬਾਹਰਲੇ ਸੂਬੇ ਦੇ ਲੋਕ ਜਿਹੜੇ ਇੱਥੇ ਆ ਕੇ ਜ਼ਮੀਨ ਜਿਹੜੀ ਆ ਉਹ ਖਰੀਦਦੇ ਨੇ। ਦੂਸਰੇ ਪਾਸੇ ਅਗਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹਿਮਾਚਲ ਪ੍ਰਦੇਸ਼ 'ਚ ਉਹਨਾਂ ਦਾ ਮਾਨ ਸਤਿਕਾਰ Punjab ਦੇ ਲੋਕਾਂ ਦਾ ਨਹੀਂ ਹੁੰਦਾ, ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਹੋਰ ਸਟੇਟਾਂ ਵਿੱਚ ਜਾ ਕੇ, ਜਿਸ ਤਰ੍ਹਾਂ ਜੰਮੂ ਕਸ਼ਮੀਰ ਹੈ, ਕੇਰਲਾ ਹੈ, ਹੋਰ ਵੀ ਬਹੁਤ ਸਾਰੀਆਂ ਸਟੇਟਸ ਨੇ ਜੋ ਬਹੁਤ ਸੋਹਣੀਆਂ ਨੇ, ਉੱਥੇ ਜਾ ਕੇ ਜਿਹੜਾ ਹੈ ਉਹ ਆਪਣਾ ਸਮਾਂ ਜਿਹੜਾ ਹੈ ਬਤੀਤ ਕਰ ਸਕਦੇ ਨੇ, ਜਿੱਥੇ ਉਹਨਾਂ ਨੂੰ ਮਾਣ ਸਤਿਕਾਰ ਜਿਹੜਾ ਹੈ ਉਹ ਮਿਲਦਾ ਹੋਇਆ ਨਜ਼ਰ ਆਵੇ। ਦੂਸਰੇ ਪਾਸੇ ਇਹਨਾਂ ਦਾ ਇੱਕ ਹੋਰ ਕਹਿਣਾ ਹੈ ਕਿ ਜੇਕਰ ਉਹ ਕੋਈ ਵੀ ਵਿਅਕਤੀ ਅਗਰ ਕ- ਕਾਰਵਾਈ ਕਰਵਾਉਣਾ ਚਾਹੁੰਦਾ ਜਾਂ ਐਨ ਆਰ I ਪਰਿਵਾਰ ਜਿਹੜਾ ਕਾਰਵਾਈ ਕਰਵਾਉਣਾ ਚਾਹੁੰਦਾ, ਤੇ ਉਹ ਚਾਹਣਗੇ ਕਿ ਉਹ ਨਾਲ ਜਾਣ, ਉੱਥੇ ਜਾ ਕੇ ਪ- ਜ- ਜੋ ਹਰਿਆਣਾ ਜੋ ਹਿਮਾਚਲ ਦੇ ਮੁੱਖ ਮੰਤਰੀ ਨੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨਾਲ ਜਿਹੜੀ ਹੈ ਜ਼ਰੂਰ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਵੀ ਕਰਵਾਇਆ ਜਾ ਸਕਦਾ। ਲੇਕਿਨ ਕਿਤੇ ਨਾ ਕਿਤੇ ਹੁਣ ਵਿਵਾਦ ਜਿਹੜਾ ਹੈ ਲਗਾਤਾਰ Punjab ਤੇ ਹਿਮਾਚਲ ਦਾ ਵਾਧਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਹੀ Punjab ਦੇ ਲੋਕ ਹਿਮਾਚਲ ਦੇ ਨਾਲ ਬਾਈਕਾਟ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਲੋਕ ਲਗਾਤਾਰ ਹੀ Punjab ਦੀਆਂ ਗੱਡੀਆਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਇਹ ਵਿਵਾਦ Kangana ਰਣੌਤ ਨਾਲ ਜੁੜਿਆ ਹੈ ਕਿ ਨਹੀਂ ਜੁੜਿਆ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਹਾਲਾਤ ਦੋਨਾਂ ਦੇ ਵਿੱਚ ਜ਼ਰੂਰ ਬੁਰੇ ਜਿਹੜੇ ਅਤੇ ਬਦ ਤੋਂ ਬਦਤਰ ਬਣਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਵੰਸ਼ ਨਾਲ ਗੁਰਪ੍ਰੀਤ ਸਿੰਘ।